ਮਾਮਲਾ ਹੈਗਾ?
ਸਰ, ਥੋੜੇ ਦਿਨ ਪਹਿਲਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਵੀ ਮੈਡਮ ਨੇ ਪ੍ਰੋਫੈਸਰ ਵੱਲੋਂ ਅ, ਜਿਹੜਾ ਲੈ ਕੇ ਗਏ ਸੀਗੇ ਅ, ਮਹਾਰਾਸ਼ਟਰ ਸਾਰੀਆਂ ਕੁੜੀਆਂ ਨੂੰ, ਉੱਥੇ ਮੈਡਮ ਨੇ ਦਾਰੂ ਪਿਆਈ ਹੈ। ਬਾਕੀ ਜਿਹੜੀਆਂ ਰਿਕਾਰਡਿੰਗ ਸਾਹਮਣੇ ਆਈ ਜਾਂਦੀ ਹੈ, ਵਿੱਚ ਕੁੜੀਆਂ ਦੇ ਇਹ ਹੈਗੇ ਨੇਗੇ ਵੀ ਉਹ ਕਹੀ ਜਾਂਦੇ ਵੀ ਇਹ ਐਡਿਟ ਕਰੀ ਹੋਈ ਹੈ ਜਾਂ ਕੋਈ ਝੂਠੇ ਇਲਜ਼ਾਮ ਲਾ ਰਹੇ ਨੇ। ਅਸੀਂ ਕਹਿੰਦੇ ਆ ਵੀ ਉਹ ਰਿਕਾਰਡਿੰਗ ਦੀ ਜਾਂਚ ਕਰੀ ਜਾਵੇ ਤੇ ਮੈਡਮ ਤੇ ਸਖਤ ਸਖਤ ਕਾਰਵਾਈ ਕਰੀ ਜਾਵੇ ਇਸ ਮਾਮਲੇ 'ਤੇ।
ਕੀ ਕਿਸੇ ਕੋਲ ਸ਼ਿਕਾਇਤ ਵੀ ਕੀਤੀ ਹੈ ਤੁਸੀਂ ਇਹ?
ਸ਼ਿਕਾਇਤ ਸਰ ਏਡੀਸੀ ਕੋਲੇ, ਪ੍ਰਿੰਸੀਪਲ ਮੈਡਮ ਕੋਲੇ ਕਰੀ ਹੈ। ਕਾਫੀ ਦਿਨਾਂ ਦੇ, ਦਸ ਬਾਰਾਂ ਦਿਨ ਹੋ ਗਏ ਅਸੀਂ ਸ਼ਿਕਾਇਤ ਕਰੀ ਹੈ ਤੇ ਇਹ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਜੇ ਮੈਡਮ ਤੇ ਕੋਈ ਨਾ ਐਕਸ਼ਨ ਲਿਆ ਗਿਆ, ਫਿਰ ਅਸੀਂ ਸਾਰੇ ਸਟੂਡੈਂਟਾਂ ਨੂੰ ਇਕੱਠਾ ਕਰਕੇ ਡੀਸੀ ਆਫਿਸ ਦੇ ਸਾਹਮਣੇ ਧਰਨਾ ਲਾਵਾਂਗੇ ਸਰ।
ਇਹ ਪ੍ਰਦਰਸ਼ਨ ਅਸੀਂ ਸਾਡੇ ਕਾਲਜ ਦੇ ਪ੍ਰੋਫੈਸਰ ਵੱਲੋਂ ਕੁੜੀਆਂ ਨੂੰ ਮਹਾਰਾਸ਼ਟਰ ਲਿਜਾ ਕੇ ਸ਼ਰਾਬ ਪਿਆਈ ਗਈ, ਜੋ ਕਿ ਅਸੀਂ ਕ- ਕੁਝ ਕੁ ਦਿਨਾਂ ਤੋਂ ਇਹ ਪ੍ਰੋਟੈਕਸ਼ਨ ਕਰ ਰਹੇ ਹਾਂਗੇ ਅਤੇ ਉਸ ਦਾ ਕੋਈ ਵੀ ਸਾ- ਸਾਡੇ ਕਾਲਜ ਵੱਲੋਂ ਕੋਈ ਹੱਲ ਨਹੀਂ ਕੀਤਾ ਗਿਆ। ਅਸੀਂ ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਕਿ ਇਸ ਦਾ ਕੋਈ ਹੱਲ ਹੋਵੇ ਅਤੇ ਜੇਕਰ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਆਪਦੇ ਵੱਲੋਂ ਕੋਈ ਨਾ ਕੋਈ ਕਦਮ ਚੱਕਾਂਗੇ।
ਕੀ ਹੋਰ ਵੀ ਵਿਦਿਆਰਥੀ ਨਾਲ ਹੋਣਗੇ ਤੁਹਾਡੇ?
ਅਸੀਂ ਇਸ ਵੱਲੋਂ ਅਸੀਂ ਆਪਣੀ ਜਥੇਬੰਦੀ ਵੱਲੋਂ ਜਿੰਨੇ ਵੀ ਸਾਡੇ ਨਾਲ ਸਟੂਡੈਂਟ ਜੁੜੇ ਹੋਏ ਹਨ, ਉਹਨਾਂ ਨੂੰ ਅਸੀਂ ਆਪਣੇ ਨਾਲ ਲੈ ਕੇ ਆਵਾਂਗੇ ਅਤੇ ਕਾਲਜ ਦੇ ਗੇਟ ਤੇ ਪ੍ਰਦਰਸ਼ਨ ਕਰਾਂਗੇ।
ਕੀ ਕੀ ਮੰਗ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ? ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਸਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਟੀਚਰ ਨੇ ਸ਼ਰਾਬ ਪਿਆਈ ਹੈ, ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਕਾਲਜ ਦੇ ਵਿੱਚੋਂ ਬਾਹਰ ਕੀਤਾ ਜਾਵੇ।
ਅੱਜ ਤੁਸੀਂ ਦੇਖਿਆ ਹੈਗਾ ਜਿਵੇਂ ਵੀ ਅ, ਮਾਤਾ ਸੁੰਦਰੀ ਗਰਲਜ਼ ਕਾਲਜ ਦੇ ਗੇਟ ਅੱਗੇ ਲੜਕੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈਗਾ। ਅਸੀਂ ਮੰਗ ਕਰਦੇ ਹਾਂ ਜਥੇਬੰਦੀ ਵੱਲੋਂ, ਜਿਹੜੀ ਆਡੀਓ ਚੱਲ ਰਹੀ ਹੈਗੀ, ਉਸ ਆਡੀਓ ਦੀ ਜਾਂਚ ਕਰਕੇ ਮੈਡਮ ਦੇ ਉੱਪਰ ਕਾਰਵਾਈ ਕੀਤੀ ਗਈ ਆ। ਪ੍ਰਸ਼ਾਸਨ ਵੱਲੋਂ ਹਜੇ ਤੱਕ ਵੀ ਢਿੱਲ ਵਰਤੀ ਜਾ ਰਹੀ ਆ। ਅਗਰ ਇਸ ਮਾਮਲੇ ਦੇ ਉੱਪਰ ਪ੍ਰਸ਼ਾਸਨ ਆਡੀਓ ਦੀ ਜਾਂਚ ਕਰਕੇ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਜਥੇਬੰਦੀ ਵੱਲੋਂ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਆ ਜੋ ਵੀ ਜੋ ਜਾਂਚ ਤੋਂ ਬਾਅਦ ਸਾਹਮਣੇ ਆਊਗਾ, ਉਹਦੇ ਆਧਾਰ ਤੇ ਦੇਖਿਆ ਜਾਊਗਾ।
ਕੋਈ ਅ, ਵਿਦਿਆਰਥਣਾਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਇਸ ਮ- ਅਜੇ ਹੁਣ ਤੱਕ ਇਸ ਮਾਮਲੇ ਵਿੱਚ?
ਬਿਲਕੁਲ, ਜਿਹੜਾ ਤੁਸੀਂ ਦੇਖਿਆ ਵੀ ਆਡੀਓ ਦੇ ਵਿੱਚ ਮੈਡਮ ਵਿਦਿਆਰਥਣਾਂ ਨੂੰ ਡਰਾ ਧਮਕਾ ਰਹੇ ਨੇਗੇ, ਉਹਨਾਂ ਨੂੰ ਭਵਿੱਖ ਖਰਾਬ ਕਰਨ ਦਾ ਮ- ਕਰਨ ਦੀਆਂ ਧਮਕੀਆਂ ਦੇ ਰਹੇ ਨੇਗੇ। ਉਹਨਾਂ ਨੂੰ ਇਹ ਕਹਿ ਰਹੇ ਨੇ ਵੀ ਤੁਹਾਡੇ ਵੀ ਪ੍ਰੂਫ ਨੇਗੇ ਮੇਰੇ ਕੋਲੇ। ਫਿਰ ਉਸ ਮਤਲਬ ਕਿ ਉਸ ਕੁੜੀ ਦਾ ਫੋਨ ਫੜ ਕੇ ਉਹਦੇ ਵਿੱਚੋਂ ਧੱਕੇ ਦੇ ਨਾਲ ਡੇਟਾ ਜਿਹੜਾ ਡਿਲੀਟ ਕੀਤਾ ਗਿਆ ਮੈਡਮ ਵੱਲੋਂ, ਤੇ ਇਹ ਸਭ ਕੁਝ ਜਿਹੜਾ ਮੈਡਮ ਨੇ ਕੀਤਾ ਗਿਆ।